ਮੈਂ ਬੜੇ ਦਿਨਾਂ ਤੋਂ ਵੇਖ ਰਿਹਾ ਪੰਜਾਬ ਯੂਨੀਵਰਸਿਟੀ ਦਾ ਮੋਰਚਾ ਚੱਲਣ ਰਿਹਾ ਤੇ ਦਸ ਨਵੰਬਰ ਨੂੰ ਵੱਡੇ ਇਕੱਠ ਦੀ ਕਾਲ ਆ ਗਈ। ਮੈਨੂੰ ਸਮਝ ਨਹੀਂ ਆ ਰਹੀ ਵੀ ਇਸ ਪੰਜਾਬੀ ਜਿਹੜੀ ਸਾਡੀ ਭਾਸ਼ਾ, ਪੰਜਾਬ ਯੂਨੀਵਰਸਿਟੀ ਸਾਡੇ ਪੰਜਾਬ ਦੀ, ਸਾਡੇ ਵੱਡਿਆਂ ਵਡੇਰਿਆਂ ਨੇ ਜਿਹੜੀ ਲਾਹੌਰ ਤੋਂ ਲਿਆਂਦੀ, ਵੀ ਇਹਨੂੰ ਕੋਈ ਕਿਸਾਨੀ ਤੋਂ ਕੋਈ ਛੋਟਾ ਮੋਟਾ ਮੁੱਦਾ ਨਾ ਸਮਝਿਓ। ਮੈਂ ਹੈਰਾਨ ਆ, ਪੰਜਾਬ ਵਾਲੇ ਲੋਕ ਚਿੰਤਤ ਹੀ ਨਹੀਂ ਹੈਗੇ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਕਲਾਕਾਰ ਵੀਰ ਗਾਣਾ ਗਾਉਂਦੇ, ਉਹ ਸਟੂਸੀ, ਹਰੇਕ ਗਾਣੇ ਵਿੱਚ ਸਟੂਸੀ ਸਟੂਸੀ, ਪੰਜਾਬ ਯੂਨੀ, ਗੋਲ ਚੌਂਕ, ਫਲਾਣਾ। ਮੈਂ ਹੈਰਾਨ ਆ, ਇੱਕ ਰੇਸ਼ਮ ਅਨਮੋਲ ਭਾ ਵੇਖਿਆ, ਸਾਡਾ ਛੋਟਾ ਵੀਰ, ਜਿਹੜਾ ਉੱਥੇ ਜਾ ਕੇ, ਨਾਲੇ ਉਹ ਹਰਿਆਣੇ 'ਚ ਰਹਿੰਦਾ, ਹਰਿਆਣੇ 'ਚ ਰਹਿੰਦਾ ਰੇਸ਼ਮ ਅਨਮੋਲ, ਪਰ ਜਾ ਕੇ ਠੋਕ ਕੇ ਉਹ ਪੰਜਾਬ ਯੂਨੀਵਰਸਿਟੀ ਦੇ ਪੰਜਾਬ ਦੇ ਹੱਕਾਂ ਦੀ ਗੱਲ ਕਰਕੇ ਆਇਆ। ਪੰਜਾਬ ਵਾਸੀਓ, ਪੰਜਾਬ ਵਾਲਿਓ, ਦਸ ਤਰੀਕ ਨੂੰ ਵੱਡਾ ਇਕੱਠ ਰੱਖਿਆ, ਦਸ ਤਰੀਕ ਨੂੰ, ਨਵੰਬਰ ਨੂੰ। ਤੇ ਇਹ ਪੰਜਾਬ ਯੂਨੀਵਰਸਿਟੀ ਇਹ ਕੋਈ ਕੋਈ ਛੋਟੀ ਮੋਟੀ ਗੱਲ ਨਾ ਸਮਝੋ ਜੇ। ਅਸੀਂ ਤਾਂ ਅਨਪੜ੍ਹ ਜਿਹੇ ਬੰਦੇ ਆ, ਅਸੀਂ ਕੀ ਯੂਨੀਵਰਸਿਟੀ ਤੇ ਗੱਲਾਂ ਕਰਾਂਗੇ? ਪਰ ਭਾ, ਇਹਨੂੰ ਮਜ਼ਾਕ ਨਾ ਸਮਝੋ ਜੇ, ਤੁਹਾਡੇ ਹੱਥੋਂ ਖੋਹ ਲਈ ਓਏ, ਇਹਨੂੰ ਮਜ਼ਾਕ ਨਾ ਸਮਝਿਓ ਜੇ। ਕਲਾਕਾਰ ਵੀਰੋ, ਕੱਲੇ ਗਾਣੇ ਗਾਣੇ ਛੱਡ ਦੋ, ਖੜੋ ਪੰਜਾਬ ਯੂਨੀ, ਜਿਵੇਂ ਕਿਸਾਨੀ ਵਾਲਾ ਮੋਰਚਾ ਸੀ ਨਾ, ਉਦਾਂ ਖੜਨਾ ਪੈਣਾ ਨਾਲ, ਉਦਾਂ ਖੜਨਾ ਪੈਣਾ। ਹੋ ਜਾਓ ਤਗੜੇ।